ਦੋਸਤੋ, ਸਤਿ ਸ਼੍ਰੀ ਅਕਾਲ। ਜਿਹੜੀ ਕੱਲ੍ਹ ਇੱਕ ਕਮਲ ਕੌਰ ਭਾਬੀ, ਉਹਨਾਂ ਦਾ ਮਰਡਰ ਹੋਇਆ ਸੀ ਆਦੇਸ਼ ਹਸਪਤਾਲ ਭੁੱਚੋ ਦੀ ਪਾਰਕਿੰਗ ਦੇ ਵਿੱਚ। ਉਹ ਕੇਸ ਦੇ ਵਿੱਚ ਸਭ ਤੋਂ ਵੱਡੀ ਅਪਡੇਟ ਤਾਂ ਇਹ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ, ਜਿਨ੍ਹਾਂ ਦਾ ਬਾਬਿਆਂ ਨਾਲ, ਨਾਨਕਸਰ ਵਾਲਿਆਂ ਨਾਲ ਤੇ ਹੋਰ ਵਿਵਾਦ ਹੋਇਆ ਸੀ, ਉਹ ਤੇ ਉਹਨਾਂ ਦੇ ਦੋ ਸਾਥੀ, ਤਿੰਨਾਂ ਨੂੰ ਪੁਲਿਸ ਨੇ ਕਮਲ ਕੌਰ, ਜਿਹੜੀ ਕੰਚਨ ਕੌਰ ਆ, ਮਤਲਬ ਕੰਚਨ ਕੁਮਾਰੀ ਜੋ ਵੀ, ਜਿਹੜੀ ਬੜਾ ਗੰਦ ਪਾਉਂਦੀ ਸੀ ਜਾ ਕੇ ਇੰਸਟਾਗ੍ਰਾਮ ਤੇ, ਉਹਦੇ ਕੇਸ ਦੇ ਵਿੱਚ ਗ੍ਰਿਫਤਾਰ ਕਰ ਲਿਆ। ਹੁਣ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਹੀ ਗ੍ਰਿਫਤਾਰ ਕਿਉਂ ਕੀਤਾ ਗਿਆ? ਇਹਦਾ ਕਾਰਨ ਇੱਕ ਤਾਂ ਇਹ ਹੈ ਮਿੱਤਰੋ, ਜਦੋਂ 2 ਕੁ ਮਿੰਟ ਮੇਰੀ ਗੱਲ ਸੁਣਿਓ, ਕੋਈ ਵੀ ਬੰਦਾ ਜਦੋਂ ਲੋੜ ਤੋਂ ਵੱਧ ਹਵਾ ਕਰਦਾ ਹੈ, ਲੋੜ ਤੋਂ ਵੱਧ ਬੋਲਦਾ ਹੈ, ਕਹਿੰਦੇ ਹੁੰਦੇ ਆ, ਤੁਹਾਡੀ ਨਿਕਲੀ ਗੱਲ ਜ਼ੁਬਾਨ ਚੋਂ ਤੇ ਨਿਕਲਿਆ ਤੀਰ ਕਮਾਨ ਚੋਂ ਹੱਥੀਂ ਨਾ ਆਵੇ, ਕਦੇ ਬੰਦੇ ਦੀ ਮਾਣਕਾ ਆਦਤ ਨਾ ਜਾਵੇ। ਉਹ ਗੱਲ ਹੈ ਮਿੱਤਰੋ, ਕਹਿੰਦੇ ਤਲਵਾਰਾਂ ਦੇ ਫੱਟ ਜੁੜ ਸਕਦੇ ਐ, ਪਰ ਜਿਹੜੀ ਆ ਤੁਹਾਡੀ ਜ਼ੁਬਾਨ ਦੇ ਫੱਟ ਆ ਨਾ, ਇਹ ਨਹੀਂ। ਅੰਮ੍ਰਿਤਪਾਲ ਮਹਿਰੋਂ ਨੇ ਹਵਾ ਹਵਾਈ ਦੇ ਵਿੱਚ ਆ ਕੇ, ਭਾਵੇਂ ਗੰਦ ਪਾਉਂਦੀ ਸੀ ਕਮਲ ਕੌਰ, ਸਾਰਾ ਮੁਲਕ ਆਖੀ ਜਾਂਦਾ ਹੈ ਕਿ ਗੰਦ ਸਾਂਭਿਆ ਗਿਆ, ਗੰਦ ਚੱਕਿਆ ਗਿਆ, ਕੂੜਾ ਚੱਕਿਆ ਗਿਆ। ਕਮੈਂਟ ਵੇਖੋ, ਕਿਸੇ ਬੰਦੇ ਦੇ ਮਰਨ ਤੋਂ ਬਾਅਦ ਲੋਕ ਕੀ ਕਹਿੰਦੇ ਐ, ਇਹ ਉਹਦੀ ਕਮਾਈ ਹੁੰਦੀ ਹੈ। ਪਰ ਦੋਸਤੋ, ਅੰਮ੍ਰਿਤਪਾਲ ਮਹਿਰੋਂ ਨੇ ਇਹਦੇ ਨਾਲ ਜਾ ਕੇ ਵੀਡੀਓ ਬਣਾਈ, ਇਹਨੂੰ ਜਾ ਕੇ ਕਿਹਾ ਕਿ ਤੁਸੀਂ ਇਹ ਗੰਦ ਪਾਉਣਾ ਬੰਦ ਕਰ ਦਿਓ। ਫਿਰ ਉਹਦੇ ਸਾਥੀਆਂ ਨੇ ਕੋਈ ਪੋਸਟ ਪਾਈ, ਅੱਜ ਉਹ ਗੱਲ ਅੱਗੇ ਆ ਗਈ। ਸਾਰੇ ਅਗਲੇ ਪਿਛਲੇ ਕੇਸਾਂ ਦੇ ਵਿੱਚ ਚੱਕ ਕੇ ਅੰਮ੍ਰਿਤਪਾਲ ਮਹਿਰੋਂ ਨੂੰ ਬੁੱਕ ਕਰ ਦੇਣਗੇ ਅਗਲੇ। 3-4 ਸਾਲਾਂ ਦਾ ਅੰਮ੍ਰਿਤਪਾਲ ਮਹਿਰੋਂ ਦਾ ਜੇਲ੍ਹ 'ਚ ਜਿਹੜਾ ਪੱਖਾ ਜਿਹੜਾ ਪੁੱਛ ਕੇ ਗੇੜਾ ਲਿਆਉਂਦਾ 45-46 ਡਿਗਰੀ 'ਚ, ਗੰਦਾ ਜਿਹਾ ਪਾਣੀ ਪੀਣ ਵਾਲਾ ਤੌੜਾ ਤੇ ਪਾਟੀ ਜਿਹੀ ਦਰੀ ਤੇ ਪੱਕੇ ਤੌਰ ਤੇ ਫਿੱਟ ਕਰ ਦੇਣਗੇ। ਹੁਣ ਨੰਬਰ 2, ਕੱਲ੍ਹ ਜਿਹੜੇ ਨੌਜਵਾਨ ਦੇ ਨਾਲ ਕੁੱਟਮਾਰ ਹੋਈ ਹੈ ਸ਼ਿਵ ਸੈਨਾ ਦੇ ਗੁੰਡਿਆਂ ਵੱਲੋਂ ਮੁਕਤਸਰ ਸਾਹਿਬ, ਉਹ ਨੌਜਵਾਨ ਦੇ ਕੇਸ ਦੇ ਵਿੱਚ ਉੱਥੇ ਬਾਈ ਲੱਖੇ ਹੋਰੀਂ ਤੇ ਸਾਰੇ ਆਏ ਤੇ ਉੱਥੇ ਰੁਪਿੰਦਰ ਸਿੰਘ ਪੰਜਗਰਾਈਂ, ਜਿਹੜਾ ਉਹ ਨਰਮ ਜਿਹਾ ਲਿੱਸਾ ਜਿਹਾ ਨੌਜਵਾਨ ਹੈ ਮੇਰੇ ਵਰਗਾ, ਉਹ ਕੀ ਕਹਿ ਰਿਹਾ ਹੈ? ਕਹਿੰਦਾ ਵੀ ਜੇਕਰ ਸੂਰੀ ਬਣਨਗੇ ਨਾ ਇਹ ਲੋਕ, ਤਾਂ ਫਿਰ ਉੱਥੇ ਸਨੀ ਵੀ ਬਣਨਗੇ। ਭਾਈ ਸੰਦੀਪ ਸਿੰਘ ਸਨੀ, ਮਤਲਬ ਜਿਨ੍ਹਾਂ ਨੇ ਸੂਰੀ ਦਾ ਮਰਡਰ ਕੀਤਾ ਸੀ। ਭਾਈ ਸਾਹਿਬ, ਸੰਦੀਪ ਸਨੀ ਬਣਨਾ ਬਹੁਤ ਔਖਾ ਹੈ। ਏਜੰਸੀਆਂ ਤੋਂ ਪੈਸੇ ਲੈਣੇ, ਕਿਸੇ ਨਾਲ ਸੈਟਿੰਗ ਕਰਕੇ ਤੀਆ ਪਾਂਜਾ ਕਰਨਾ, ਇਹ ਬਹੁਤ ਸੌਖਾ ਹੈ।
ਸੰਦੀਪ ਸਣੀ ਦਾ ਸਾਰਾ ਕਾਰੋਬਾਰ ਤਬਾਹ ਹੋ ਗਿਆ, ਕੱਪੜੇ ਦੀ ਦੁਕਾਨ ਤਬਾਹ ਹੋ ਗਈ। 1 ਮਿੰਟ ਦਾ ਗੁੱਸਾ, ਤੁਹਾਡਾ ਚੱਕਿਆ ਹੋਇਆ ਗਲਤ ਕਦਮ ਨਰਕ ਬਣਾ ਦਿੰਦਾ। ਹਵਾਰੇ ਵਰਗਿਆਂ ਦਾ ਕਿਸੇ ਨੇ ਮੁੱਲ ਪਾਇਆ? ਭਗਤ ਸਿੰਘ ਵਰਗਿਆਂ ਦਾ ਪਾਇਆ? ਰਾਜਗੁਰੂ ਸੁਖਦੇਵ ਵਰਗਿਆਂ ਦਾ ਪਾਇਆ? ਉਹਨਾਂ ਦੇ ਪਰਿਵਾਰਾਂ ਦਾ ਹਾਲ ਤਾਂ ਵੇਖੋ ਜਾ ਕੇ। ਕਹਿੰਦਾ ਜੇਕਰ ਪ੍ਰਸ਼ਾਸਨ ਨੇ ਕਾਰਵਾਈ ਨਾ ਕੀਤੀ, ਰੁਪਿੰਦਰ ਪੰਜਗਰਾਈ ਕਹਿੰਦਾ ਮੁਕਤਸਰ ਦੇ ਪ੍ਰਸ਼ਾਸਨ ਨੂੰ, ਤਾਂ ਕਹਿੰਦਾ ਫਿਰ ਸਾਨੂੰ ਮਜਬੂਰ ਨਾ ਕਰੋ। ਦੱਸ, ਕੱਲ੍ਹ ਨੂੰ ਕੋਈ ਗੱਲ ਬਣ ਗਈ ਭਾਈ ਸਾਹਿਬ, ਅੰਮ੍ਰਿਤਪਾਲ ਮਹਿਰੋਂ ਵਾਂਗੂ ਅਗਲਿਆਂ ਨੇ ਚੱਕ ਕੇ 302 ਦੇ ਵਿੱਚ ਫਿੱਟ ਕਰ ਦੇਣਾ। ਘਰੇ ਤੁਸੀਂ ਛੱਡ ਦਿਓ 16 ਤੇ ਕਰਕੇ ਏਸੀ, ਉੱਥੇ ਪੱਖਾ 1 ਨੰਬਰ ਤੇ ਚੱਲਦਾ ਐਂ ਪੁੱਛ ਕੇ ਗੇੜਾ ਲਿਆਉਂਦਾ ਤੇ ਤੱਤਾ ਪਾਣੀ ਜਿਹਦੇ ਨਾਲ ਤੁਸੀਂ ਟੈਂਕੀ ਵਾਲੇ ਦਾ ਨਹਾਉਣਾ ਵੀ ਪਸੰਦ ਨਹੀਂ ਕਰਦੇ, ਉਹ ਉੱਥੇ ਪੀਣਾ ਪੈਂਦਾ। ਸਮਝ ਗਏ? ਤਾਂ ਬਹੁਤ ਮਾੜਾ ਹੋਇਆ ਯਾਰ ਕਮਲ ਕੌਰ ਵਾਲਾ। ਚਲੋ ਇੱਕ ਇਨਸਾਨ ਤਾਂ ਸੀ, ਭਾਵੇਂ ਉਹ ਗੰਦ ਪਾਉਂਦੇ ਸੀ, ਤੇ ਇਨਸਾਨ ਦੇ ਕੰਮਾਂ ਕਾਰਾਂ ਤੋਂ, ਇਨਸਾਨ ਦੇ ਕਾਰ ਵਿਹਾਰ ਤੋਂ, ਉਹਦੇ ਰਹਿਣ ਬਹਿਣ ਤੋਂ ਹੀ ਪਰਖਿਆ ਜਾਂਦਾ ਕਿ ਇਹ ਇਨਸਾਨ ਹੈ, ਨਹੀਂ ਤਾਂ ਸ਼ੈਤਾਨ ਹੈ। ਤੇ ਸ਼ੈਤਾਨੀ ਕਰਦੀ ਸੀ ਕਮਲ ਕੌਰ। ਪਰ ਜਿਹੜਾ ਅੰਮ੍ਰਿਤਪਾਲ ਮਹਿਰੋਂ ਵਰਗਿਆਂ ਦਾ ਐਡਵਾਂਸ ਬੋਲਿਆ ਹੋਇਆ, ਨਾਦਾਨੀ ਕੀਤੀ ਹੋਈ, ਉਹ ਉਹਨਾਂ ਦੇ ਅੱਗੇ ਆ ਗਈ ਤੇ ਅੰਮ੍ਰਿਤਪਾਲ ਮਹਿਰੋਂ ਨੂੰ ਕਮਲ ਕੌਰ ਭਾਬੀ ਵਾਲੇ ਕੇਸ 'ਚ ਤਿੰਨ ਬੰਦਿਆਂ ਸਮੇਤ ਫਿੱਟ ਕਰਤਾ। ਮਿੱਤਰੋ, ਬਹੁਤ ਧੰਨਵਾਦ, ਸ਼ੇਅਰ ਕਰਿਓ।